ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 822 ਤੋਂ ਲੈ ਕੇ 823 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਹਰ ਹਰ ਨਾਮ ਅਪਾਰ ਅਮੋਲੀ, ਪ੍ਰਾਨ ਪਿਆਰੋ ਮਨੈ ਆਧਾਰੋ, ਚੀਤ ਚਿਤਵੋ ਜੈਸੇ ਪਾਨ ਤੰਬੋਲੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦਾ ਨਾਮ ਅਮੋਲਕ ਹੈ, ਅਪਰੰਪਰ ਹੈ। ਇਹ ਸੰਸਾਰ ਦੇ ਕਿਸੇ ਪਦਾਰਥ ਦੇ ਵੱਟੇ ਵਿੱਚ ਲਿਆ ਨਹੀਂ ਜਾ ਸਕਦਾ। ਕਹਿੰਦੇ ਪਰਮੇਸ਼ਰ ਦਾ ਨਾਮ ਮੇਰੇ ਲਈ ਪ੍ਰਾਣਾਂ ਨਾਲੋਂ ਪਿਆਰਾ ਹੈ, ਮੇਰੇ ਮਨ ਦਾ ਸਹਾਰਾ ਹੈ। ਜਿਵੇਂ ਇੱਕ ਪਾਨ ਵੇਚਣ ਵਾਲੀ ਆਪਣੇ ਪਾਨਾਂ ਦਾ ਖਿਆਲ ਰੱਖਦੀ ਹੈ, ਮੇਰਾ ਮਨ ਹਰ ਵਕਤ ਪਰਮੇਸ਼ਰ ਦੇ ਨਾਮ ਵਿੱਚ ਗਿੱਝਿਆ ਰਹਿੰਦਾ ਹੈ। ਮੇਰਾ ਚੇਤੇ ਵਿੱਚ ਪਰਮੇਸ਼ਰ ਦਾ ਨਾਮ ਹਮੇਸ਼ਾ ਵਸਿਆ ਰਹਿੰਦਾ ਹੈ। ਸਹਿਜ ਸਮਾਇਓ ਗੁਰੇ ਬਤਾਇਓ, ਰੰਗ ਰੰਗੀ ਮੇਰੇ ਤਨ ਕੀ ਚੋਲੀ। ਪ੍ਰਿਯ ਮੁਖ ਲਾਗੋ ਜੋ ਵਡ ਭਾਗੋ, ਸੁਹਾਗ ਹਮਾਰੋ ਕਥੂ ਨ ਡੋਲੀ। ਜਦੋਂ ਦਾ ਕਹਿੰਦੇ ਪਰਮੇਸ਼ਰ ਨੇ ਮੈਨੂੰ ਇਹ ਭੇਦ ਸਮਝਾ ਦਿੱਤਾ, ਜਦੋਂ ਤੋਂ ਕਹਿੰਦੇ ਮੈਨੂੰ ਗੁਰੂ ਨੇ ਇਹ ਭੇਦ ਪਰਮੇਸ਼ਰ ਬਾਰੇ ਸਮਝਾ ਦਿੱਤਾ, ਕਹਿੰਦੇ ਮੈਂ ਆਤਮਿਕ ਅਡੋਲਤਾ ਵਿੱਚ ਟਿਕ ਗਿਆ। ਜਿਹੜੀ ਮੇਰੀ ਇਹ ਤਨ ਦੀ ਚੋਲੀ ਆ, ਕਹਿੰਦੇ ਇਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਗਈ ਹੈ। ਜਿਨ੍ਹਾਂ ਦੇ ਕਹਿੰਦੇ ਵੱਡੇ ਭਾਗ ਨੇ, ਉਹ ਪਰਮੇਸ਼ਰ ਦਾ ਦਰਸ਼ਨ ਕਰਦੇ ਨੇ। ਕਹਿੰਦੇ ਜਦੋਂ ਵੱਡੇ ਭਾਗ ਕਿਸੇ ਦੇ ਉਘੜਦੇ ਨੇ, ਉਹ ਪਰਮੇਸ਼ਰ ਦਾ ਦਰਸ਼ਨ ਕਰਦੇ ਨੇ। ਕਹਿੰਦੇ ਫਿਰ ਜਿਹੜੇ ਪਰਮੇਸ਼ਰ ਦੇ ਸੁਹਾਗ ਵਾਲੇ ਹੋ ਜਾਂਦੇ ਨੇ, ਉਹ ਫਿਰ ਕਦੇ ਡੋਲਦੇ ਨਹੀਂ, ਉਹ ਕਦੇ ਵਿਕਾਰਾਂ ਵੱਲ ਮੁੜ ਕੇ ਨਹੀਂ ਜਾਂਦੇ। ਰੂਪ ਨ ਧੂਪ ਨ ਗੰਧ ਨ ਦੀਪਾ, ਓਤ ਪੋਤ ਅੰਗ ਅੰਗ ਸੰਗ ਮੌਲੀ। ਕਹੁ ਨਾਨਕ ਪ੍ਰਿਯ ਰਵੀ ਸੁਹਾਗਨ, ਅਤਿ ਨੀਕੀ ਮੇਰੀ ਬਣੀ ਖਟੋਲੀ। ਕਹਿੰਦੇ ਮੈਂ ਪਰਮੇਸ਼ਰ ਦੀ ਸੇਵਾ ਲਈ ਕੋਈ ਧੂਫ, ਕੋਈ ਸੁਗੰਧੀ, ਕੋਈ ਦੀਪ, ਕੋਈ ਦੀਵੇ ਨਹੀਂ ਬਾਲੇ ਹੈਗੇ। ਕਹਿੰਦੇ ਮੈਂ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਤਾਣੇ ਪੇਟੇ ਵਾਂਗ ਕਹਿੰਦੇ ਲਿਪਟ ਗਈ ਹਾਂ।
ਕਹਿੰਦੇ ਪਰਮੇਸ਼ਰ ਨੇ ਆਪ ਮੈਨੂੰ ਆਪਣੀ ਸੁਹਾਗਣ ਬਣਾ ਕੇ ਆਪਣੇ ਨਾਲ ਮੇਲ ਲਿਆ। ਹੁਣ ਮੇਰਾ ਆਤਮਿਕ ਜੀਵਨ ਬਹੁਤ ਉੱਚਾ ਹੋ ਗਿਆ ਹੈ ਪਰਮੇਸ਼ਰ ਦੇ ਮਿਲਾਪ ਸਦਕਾ। ਬਿਲਾਵਲ ਮਹੱਲਾ ਪੰਜਵਾਂ। ਗੋਬਿੰਦ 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 ਮਈ, ਜਬ ਤੇ ਭੇਟੇ ਸਾਧ ਦਿਆਰਾ, ਤਬ ਤੇ ਦੁਰਮਤ ਦੂਰ ਪਈ ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦਾ ਨਾਮ ਜਪਿਆਂ, ਸਦਾ ਨਾਮ ਜਪਿਆਂ ਪਰਮੇਸ਼ਰ ਦਾ ਸਰੂਪ ਹੀ ਹੋ ਜਾਈਦਾ। ਜਦੋਂ ਤੋਂ ਕਹਿੰਦੇ ਮੈਨੂੰ ਸੰਤ ਜਨਾਂ ਦੀ, ਸਾਧ ਜਨਾਂ ਦੀ ਸੰਗਤ ਮਿਲੀ ਹੈ, ਉਦੋਂ ਤੋਂ ਮੇਰੀ ਜਿਹੜੀ ਮਾੜੀ ਮੱਤ ਆ ਉਹ ਦੂਰ ਹੋ ਗਈ ਆ। ਪੂਰਨ ਪੂਰ ਰਹਿਓ ਸੰਪੂਰਨ, ਸੀਤਲ ਸਾਂਤ ਦਿਆਲ ਦਈ। ਕਾਮ ਕ੍ਰੋਧ ਤ੍ਰਿਸ਼ਨਾ ਅਹੰਕਾਰਾ, ਤਨ ਤੇ ਹੋਏ ਸਗਲ ਖਈ। ਕਹਿੰਦੇ ਪਰਮੇਸ਼ਰ ਦੇ ਨਾਮ ਦੀ ਬਰਕਤ ਸਦਕਾ ਹੁਣ ਕਹਿੰਦੇ ਸਭ ਜਗ੍ਹਾ ਤੇ ਪਰਮੇਸ਼ਰ ਵਿਆਪਕ ਕਹਿੰਦੇ ਮਹਿਸੂਸ ਹੁੰਦਾ ਹੈ। ਉਹ ਪਰਮੇਸ਼ਰ ਜੋ ਸਾਨੂੰ ਸ਼ਾਂਤੀ ਦੇਣ ਵਾਲਾ ਹੈ, ਸਾਡੇ ਤੇ ਦਿਆਲ ਹੈ, ਸਾਡੇ ਹਿਰਦੇ ਨੂੰ ਠੰਡਕ ਪਹੁੰਚਾਉਣ ਵਾਲਾ ਹੈ। ਕਹਿੰਦੇ ਮੇਰੇ ਅੰਦਰੋਂ ਕਾਮ, ਕ੍ਰੋਧ, ਤ੍ਰਿਸ਼ਨਾ, ਹੰਕਾਰ ਸਭ ਕਹਿੰਦੇ ਖਤਮ ਹੋ ਗਏ ਨੇ ਪਰਮੇਸ਼ਰ ਦੇ ਨਾਮ ਦੀ ਬਰਕਤ ਸਦਕਾ। ਸਤ ਸੰਤੋਖ ਦਇਆ ਧਰਮ ਸੁਚ, ਸੰਤਨ ਤੇ ਇਹ ਮੰਤ ਲਈ। ਕਹੁ ਨਾਨਕ ਜਿਨ ਮਨੋ ਪਛਾਨਿਆ, ਤਿਨ ਕੋ ਸਗਲੀ ਸੋਜ ਪਈ। ਕਹਿੰਦੇ ਸੰਤ ਜਨਾਂ ਦੀ ਸੰਗਤ ਦੇ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੇ ਅੰਦਰ ਸੱਤ, ਸੰਤੋਖ, ਦਇਆ, ਸੁੱਚ, ਧਰਮ ਵਰਗੇ ਗੁਣ ਪੈਦਾ ਕਰਨੇ ਨੇ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਆਪਣੇ ਅੰਦਰ ਵਸਦੇ ਪਰਮੇਸ਼ਰ ਨੂੰ ਪਹਿਚਾਣ ਲਿਆ, ਉਹਨਾਂ ਨੂੰ ਇਹ ਸਾਰੀ ਜੀਵਨ ਦੀ ਅਸਲੀਅਤ ਦੀ ਸਮਝ ਪੈ ਜਾਂਦੀ ਹੈ ਕਿ ਜੀਵਨ ਕਿਸ ਤਰ੍ਹਾਂ ਉੱਚਾ ਹੋ ਸਕਦਾ ਹੈ। ਬਿਲਾਵਲ ਮਹੱਲਾ ਪੰਜਵਾਂ। ਕਿਆ ਹਮ ਜੀ ਜੰਤ ਬੇਚਾਰੇ, ਬਰਨ ਨ ਸਾਕੈ ਏਕ ਰੁਮਾਈ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਬੇਅੰਤ ਠਾਕੁਰ ਤੇਰੀ ਗਤ ਨਹੀਂ ਪਾਈ। ਕਿਆ ਕਥੀਐ ਕਿਛ ਕਥਨ ਨ ਜਾਈ, ਜਹ ਜਹ ਦੇਖਾਂ ਤਹ ਰਹਿਆ ਸਮਾਈ ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਅਸੀਂ ਵਿਚਾਰੇ ਜੰਤ ਪਰਮੇਸ਼ਰ ਦੇ ਇੱਕ ਰੋਮ ਬਾਰੇ ਨਹੀਂ ਦੱਸ ਸਕਦੇ ਔਰ ਇੱਕ ਰੋਮ ਜਿੰਨਾ ਨਹੀਂ ਦੱਸ ਸਕਦੇ। ਕਹਿੰਦੇ ਅਸੀਂ ਤੇ ਕਿਹਦੇ ਪਾਣੀਹਾਰ ਹਾਂ, ਬ੍ਰਹਮਾ, ਮਹੇਸ਼, ਵੱਡੇ ਵੱਡੇ ਸਿੱਧ, ਮੁਨੀਜਨ, ਇੰਦਰ ਵਰਗੇ, ਉਹ ਉਸ ਪਰਮੇਸ਼ਰ ਦੀ ਗਤੀ ਬਾਰੇ ਨਹੀਂ ਜਾਣ ਸਕਦੇ, ਪਰਮੇਸ਼ਰ ਦੀ ਆਤਮਿਕ ਅਵਸਥਾ ਬਾਰੇ ਨਹੀਂ ਜਾਣ ਪਾਏ। ਕਹਿੰਦੇ ਉਸ ਪਰਮੇਸ਼ਰ ਬਾਰੇ ਅਸੀਂ ਕੀ ਕਥਨ ਕਰ ਸਕਦੇ ਹਾਂ, ਕੁਛ ਬਿਆਨ ਹੀ ਨਹੀਂ ਕਰ ਸਕਦੇ। ਬਸ ਇਹੀ ਹੈ ਕਿ ਜਦੋਂ ਸਾਨੂੰ ਗੁਰੂ ਵੱਲੋਂ ਸੋਝੀ ਆਉਂਦੀ ਹੈ ਤਾਂ ਸਾਨੂੰ ਪਰਮੇਸ਼ਰ ਹਰ ਇੱਕ ਜਗ੍ਹਾ 'ਤੇ ਵਿਆਪਕ ਦਿਖਾਈ ਦਿੰਦੇ ਨੇ। ਜਹ ਮਹਾ ਭਿਆਨ ਦੂਖ ਜਮ ਸੁਨੀਐ, ਤਹ ਮੇਰੇ ਪ੍ਰਭ ਤੁਹੈ ਸਹਾਈ। ਸਰਨ ਪਰਿਓ ਹਰ ਚਰਨ ਗਏ ਪ੍ਰਭ, ਗੁਰ ਨਾਨਕ ਕੋ ਬੂਝ ਬੁਝਾਈ। ਜਿੱਥੇ ਕਹਿੰਦੇ ਜਮਦੂਤ ਦੇ ਬੜੇ ਦੁੱਖ ਸਹਾਰਨੇ ਪੈਂਦੇ ਨੇ, ਉੱਥੇ ਸੁਣਿਆ ਕਿ ਪਰਮੇਸ਼ਰ ਤੂੰ ਹੀ ਮਦਦਗਾਰ ਬਣਦਾ ਹੈ। ਸਰਨ ਪਰਿਓ ਹਰ ਚਰਨ ਗਏ ਪ੍ਰਭ, ਗੁਰੂ ਨਾਨਕ ਕੋ ਬੂਝ ਬੁਝਾਈ। ਕਹਿੰਦੇ ਜਦੋਂ ਗੁਰੂ ਨਾਨਕ ਨੂੰ ਵੀ ਗੁਰੂ ਦੇ ਵੱਲੋਂ ਇਹ ਸੋਝੀ ਹੋ ਗਈ ਤਾਂ ਪਰਮੇਸ਼ਰ ਦੀ ਸ਼ਰਨ ਆਇਆ ਤੇ ਪਰਮੇਸ਼ਰ ਦੇ ਚਰਨਾਂ ਦਾ ਆਸਰਾ ਤੱਕਿਆ। ਬਿਲਾਵਲ ਮਹੱਲਾ ਪੰਜਵਾਂ। ਅਗੰਮ ਰੂਪ ਅਬਿਨਾਸੀ ਕਰਤਾ, ਪਤਿਤ ਪਵਿੱਤ ਇਕ ਨਿਮਖ ਜਪਾਈਐ। ਅਚਰਜ ਸੁਨਿਓ ਪ੍ਰਾਪਤ ਭੇਟੁਲੇ, ਸੰਤ ਚਰਨ ਚਰਨ ਮਨ ਲਾਈਐ। ਕਿਤ ਵਿਧੀਐ ਕਿਤ ਸੰਜਮ ਪਾਈਐ, ਕਹੁ ਸੁਰਜਨ ਕਿਤ ਜੁਗਤੀ ਧਿਆਈਐ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਜਿਹਦੇ ਤੱਕ ਸਾਡੀ ਪਹੁੰਚ ਨਹੀਂ, ਜੋ ਅਟਲ ਹੈ, ਕਹਿੰਦੇ ਇੱਕ ਪਲ ਵਿੱਚ ਉਹਦਾ ਨਾਮ ਜਪੀਏ ਤਾਂ ਉਹ ਵਿਕਾਰੀਆਂ ਨੂੰ ਪਵਿੱਤਰ ਬਣਾ ਦਿੰਦਾ ਹੈ। ਅਸੀਂ ਸੋਚਾਂਗੇ ਕਿ ਅਸੀਂ ਤੇ ਕਈ ਵਾਰ ਜਪ ਲੈਂਦੇ ਹਾਂ। ਇੱਕ ਵਾਰ ਹਿਰਦੇ ਤੋਂ ਜਪਣਾ ਤੇ ਲੱਖਾਂ ਵਾਰ ਹਿਰਦਾ ਨਾ ਜੁੜਿਆ ਹੋਵੇ ਜਪਣਾ, ਇਹਦੇ ਵਿੱਚ ਬਹੁਤ ਫਰਕ ਹੈ। ਜਿਸ ਦਿਨ ਕਿਤੇ ਹਿਰਦਾ ਜੁੜ ਗਿਆ, ਉਸ ਦਿਨ ਇੱਕ ਪਲ ਇੱਕ ਵਾਰ ਜਪਿਆ ਹੋਇਆ ਥਾਈਂ ਪੈ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਜਦੋਂ ਤੋਂ ਕਹਿੰਦੇ ਸੰਤ ਜਨਾਂ ਦੇ ਨਾਲ ਮਿਲਾਪ ਹੋਇਆ, ਪਰਮੇਸ਼ਰ ਦੀ ਅਚਰਜਤਾ ਬਾਰੇ ਸੁਣਿਆ, ਕਹਿੰਦੇ ਆਪਣੇ ਮਨ ਨੂੰ ਪਰਮੇਸ਼ਰ ਦੇ ਚਰਨਾਂ ਵਿੱਚ ਜੋੜੀਏ। ਜਦੋਂ ਤੋਂ ਕਹਿੰਦੇ ਸੰਤ ਜਨਾਂ ਨਾਲ ਮਿਲਾਪ ਹੁੰਦਾ, ਫਿਰ ਸੰਤ ਜਨ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਸੁਣਾਉਂਦੇ ਨੇ, ਫਿਰ ਸਾਨੂੰ ਉਹਦੀ ਅਚਰਜਤਾ ਬਾਰੇ ਪਤਾ ਲੱਗਦਾ। ਕਹਿੰਦੇ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਮਨ ਜੋੜੀਏ। ਜਿਸ ਤਰ੍ਹਾਂ ਆਪਾਂ ਨੂੰ ਮੂਲ ਮੰਤਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੱਸਦੇ ਨੇ ਨਾ ਕਿ ਪਰਮੇਸ਼ਰ ਦਾ ਕੀ ਸਰੂਪ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਉਹ ਕਿਹੜੀ ਵਿਧੀ ਆ, ਉਹ ਕਿਹੜਾ ਸੰਜਮ ਆ ਜਿਸ ਨਾਲ ਅਸੀਂ ਪਰਮੇਸ਼ਰ ਨੂੰ ਪਾ ਸਕਦੇ ਹਾਂ। ਕਹਿੰਦੇ ਹੇ ਭਲੇ ਪੁਰਖ, ਕਿਸ ਤਰੀਕੇ ਦੇ ਨਾਲ ਪਰਮੇਸ਼ਰ ਨੂੰ ਧਿਆਈਏ? ਜੋ ਮਾਨੁਖ ਮਾਨੁਖ ਕੀ ਸੇਵਾ, ਉਹ ਤਿਸ ਕੀ ਲਈ ਲਈ ਫੁਨ ਜਾਈਐ। ਨਾਨਕ ਸਰਨ ਸਰਣ ਸੁਖ ਸਾਗਰ, ਮੋਹਿ ਟੇਕ ਤੇਰੋ ਇਕ ਨਾਈਐ। ਕਹਿੰਦੇ ਜੇ ਇੱਕ ਮਨੁੱਖ ਦੂਜੇ ਮਨੁੱਖ ਦੀ ਸੇਵਾ ਕਰਦਾ ਜਾਂ ਉਹਦੇ ਕੰਮ ਆਉਂਦਾ, ਕਹਿੰਦੇ ਫਿਰ ਮੁੜ ਮੁੜ ਕੇ ਕਹਿੰਦੇ ਉਹਨੂੰ ਹੁੰਦਾ ਕਿ ਵੀ ਮੇਰਾ ਇਹ ਕੰਮ ਸਵਾਰ ਦੇਵੇ। ਪਰ ਕਹਿੰਦੇ ਨਾਨਕ ਜੀ ਕਹਿੰਦੇ ਅਸੀਂ ਤੇ ਪਰਮੇਸ਼ਰ ਜੀ ਤੇਰੀ ਸ਼ਰਨ ਆਏ ਹਾਂ, ਤੂੰ ਸੁੱਖਾਂ ਦਾ ਸਾਗਰ ਹੈ, ਸਾਨੂੰ ਤੇ ਤੇਰੇ ਇੱਕ ਨਾਮ ਦਾ ਆਸਰਾ ਹੈ, ਤੇਰੇ ਨਾਮ ਦੀ ਟੇਕ ਹੈ, ਸਾਨੂੰ ਕਿਸੇ ਮਨੁੱਖ ਦਾ ਆਸਰਾ ਨਹੀਂ। ਬਿਲਾਵਲ ਮਹੱਲਾ ਪੰਜਵਾਂ। ਸੰਤ ਸਰਨ ਸੰਤ ਟਹਿਲ ਕਰੀ, ਧੰਦ ਬੰਦ ਅਰ ਸਗਲ ਜੰਜਾਰੋ, ਅਵਰ ਕਾਜ ਤੇ ਛੂਟ ਪਰੀ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਦੋਂ ਤੋਂ ਕਹਿੰਦੇ ਮੈਂ ਗੁਰੂ ਜਨਾਂ ਦੀ ਸ਼ਰਨ ਵਿੱਚ ਆਇਆ, ਉਹਨਾਂ ਦੀ ਸੇਵਾ ਭਗਤੀ ਕੀਤੀ ਆ, ਕਹਿੰਦੇ ਉਦੋਂ ਤੋਂ ਮੇਰੇ ਸਾਰੇ ਸੰਸਾਰਕ ਧੰਦੇ ਬੰਧਨ, ਸਾਰੇ ਮਾਇਆ ਦੇ ਜੰਜਾਲ ਛੁੱਟ ਗਏ ਨੇ। ਕਹਿੰਦੇ ਮੈਨੂੰ ਇਹਨਾਂ ਤੋਂ ਖਲਾਸੀ ਮਿਲ ਗਈ ਆ। ਸੂਖ ਸਹਿਜ ਅਰ ਘਨੋ ਅਨੰਦਾ, ਗੁਰ ਤੇ ਪਾਇਓ ਨਾਮ ਹਰੀ। ਐਸੋ ਹਰ ਰਸ ਬਰਨ ਨ ਸਾਕੋ, ਗੁਰ ਪੂਰੈ ਮੇਰੀ ਉਲਟ ਤਰੀ। ਜਦੋਂ ਤੋਂ ਕਹਿੰਦੇ ਗੁਰੂ ਨੇ ਪਰਮੇਸ਼ਰ ਦੇ ਨਾਮ ਦਾ ਦਾਨ ਦੇ ਦਿੱਤਾ, ਪਰਮੇਸ਼ਰ ਦਾ ਨਾਮ ਜਪਿਆ, ਮੇਰੇ ਹਿਰਦੇ ਘਰ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ, ਬਹੁਤ ਆਨੰਦ ਬਣਿਆ ਰਹਿੰਦਾ। ਕਹਿੰਦੇ ਪਰਮੇਸ਼ਰ ਦਾ ਜਿਹੜੇ ਨਾਮ ਦਾ ਰਸ ਆ, ਕਹਿੰਦੇ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿੰਦੇ ਗੁਰੂ ਨੇ ਮੇਰੇ 'ਤੇ ਕਿਰਪਾ ਕੀਤੀ, ਜਿਹੜੀ ਮੇਰੀ ਬਿਰਤੀ ਆ ਉਹ ਸੰਸਾਰ ਵੱਲੋਂ ਉਲਟ ਕੇ ਨਿਰੰਕਾਰ ਵੱਲ ਲਾ ਦਿੱਤੀ।
ਪੇਖਿਓ ਮੋਹਨ ਸਭ ਕੈ ਸੰਗੇ, ਊਨ ਨ ਕਾਹੂ ਸਗਲ ਪਰੀ। ਪੂਰਨ ਪੂਰ ਰਹਿਓ ਕਿਰਪਾ ਨਿਧ, ਕਹੁ ਨਾਨਕ ਮੇਰੀ ਪੂਰੀ ਪਰੀ। ਕਹਿੰਦੇ ਜਦੋਂ ਹੁਣ ਗੁਰੂ ਨੇ ਮੇਰੀ ਮੱਤ ਬਦਲ ਦਿੱਤੀ ਆ, ਸੰਸਾਰ ਵੱਲੋਂ ਤੋੜ ਕੇ ਨਿਰੰਕਾਰ ਵੱਲ ਲਾ ਦਿੱਤੀ ਆ, ਕਹਿੰਦੇ ਹੁਣ ਪਰਮੇਸ਼ਰ ਮੈਨੂੰ ਸਭ ਦੇ ਅੰਗ ਸੰਗ ਮਹਿਸੂਸ ਹੁੰਦਾ, ਹਰ ਇੱਕ ਵਿੱਚ ਪਰਮੇਸ਼ਰ ਵਿਆਪਕ ਨਜ਼ਰ ਆਉਂਦਾ, ਕੋਈ ਵੀ ਜਗ੍ਹਾ ਪਰਮੇਸ਼ਰ ਤੋਂ ਬਿਨਾਂ ਨਹੀਂ ਹੈਗੀ। ਕਹਿੰਦੇ ਉਹ ਗੁਣਾਂ ਦਾ ਖਜ਼ਾਨਾ, ਕਿਰਪਾ ਦਾ ਖਜ਼ਾਨਾ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਨਾਨਕ ਜੀ ਕਹਿੰਦੇ ਇਸ ਤਰ੍ਹਾਂ ਹੁਣ ਮੇਰੀ ਜਿਹੜੀ ਕੀਤੀ ਘਾਲਣਾ ਉਹ ਥਾਏ ਪੈ ਗਈ ਆ ਕਿ ਮੈਨੂੰ ਪਰਮੇਸ਼ਰ ਵਿਆਪਕ ਨਜ਼ਰ ਆ ਰਿਹਾ। ਬਿਲਾਵਲ ਮਹੱਲਾ ਪੰਜਵਾਂ। ਮਨ ਕਿਆ ਕਹਤਾ ਹਉ ਕਿਆ ਕਹਤਾ, ਜਾਨ ਪਰਵੀਨ ਠਾਕੁਰ ਪ੍ਰਭ ਮੇਰੇ, ਤਿਸ ਆਗੇ ਕਿਆ ਕਹਤਾ ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਮੇਰੇ ਮਨ, ਤੂੰ ਕੀ ਕਹਿ ਰਿਹਾ ਹੈ? ਹੇ ਜੀਵ, ਤੂੰ ਕੀ ਕਹਿ ਰਿਹਾ ਹੈ? ਕਹਿੰਦੇ ਉਹ ਪਰਮੇਸ਼ਰ ਜੋ ਸਾਡੇ ਅੰਦਰ ਦੀ ਜਾਣਨ ਵਾਲਾ ਹੈ, ਉਹਦੇ ਅੱਗੇ ਅਸੀਂ ਕੋਈ ਠੱਗੀ ਫਰੇਬ ਨਹੀਂ ਕਰ ਸਕਦੇ। ਇਹ ਕਿ ਸਾਡੇ ਦਿਲ ਵਿੱਚ ਕੁਛ ਹੋਰ ਹੋਏ ਤੇ ਪਰਮੇਸ਼ਰ ਅੱਗੇ ਕੁਛ ਹੋਰ ਕਹੀਏ, ਉਹ ਤੇ ਸਾਡੇ ਅੰਦਰ ਦੀ ਜਾਣਨ ਵਾਲਾ ਹੈ, ਉਹਦੇ ਅੱਗੇ ਕੋਈ ਲੁਕੋ ਨਹੀਂ ਰਹਿ ਸਕਦਾ। ਅਨਬੋਲੇ ਕੋ ਤੁਹੀ ਪਛਾਨੈ, ਜੋ ਜੀਅਨ ਮਹਿ ਹੋਤਾ। ਰੇ ਮਨ ਕਾਏ ਕਹਾ ਲਉ ਡਹਿਕੇ, ਜੋ ਪੇਖਤ ਹੀ ਸੰਗ ਸੁਨਤਾ। ਕਹਿੰਦੇ ਹੇ ਮੇਰੇ ਜੀ, ਜਿਹੜੇ ਤੇਰੇ ਅੰਦਰ ਵਰਤ ਰਿਹਾ ਹੈ, ਤੇਰੇ ਬਿਨਾਂ ਬੋਲਣ ਤੋਂ ਪਰਮੇਸ਼ਰ ਜਾਣਦਾ ਹੈ। ਕਹਿੰਦੇ ਹੇ ਮੇਰੇ ਮਨ, ਤੂੰ ਕੀ ਠੱਗੀ ਕਰਦਾ ਪਰਮੇਸ਼ਰ ਨਾਲ? ਉਹ ਤੇ ਤੇਰੇ ਅੰਗ ਸੰਗ ਹੈ ਸਦਾ ਹੀ। ਤੂੰ ਕੀ ਕਰ ਰਿਹਾ ਹੈ ਉਹਨੂੰ ਦੇਖ ਵੀ ਰਿਹਾ ਹੈ, ਤੇ ਤੂੰ ਕੀ ਬੋਲ ਰਿਹਾ ਹੈ, ਤੇਰੇ ਅੰਦਰ ਕੀ ਚੱਲ ਰਿਹਾ ਹੈ ਉਹਨੂੰ ਸੁਣ ਵੀ ਰਿਹਾ ਹੈ। ਤੇਰੇ ਬੋਲਣ ਦੀ ਲੋੜ ਨਹੀਂ, ਤੇਰੇ ਅੰਦਰ ਦੀ ਜਾਣਦਾ। ਇਸੇ ਲਈ ਕਹਿੰਦੇ ਆ ਨਾ ਕਿ ਵੀ ਜਦੋਂ ਅਸੀਂ ਕਿਸੇ ਨਾਲ ਕੋਈ ਮਾੜਾ ਕਰਨ ਲੱਗੀਏ ਤਾਂ ਸੋਚੀਏ ਕਿ ਜੇ ਉਹਨੂੰ ਨਹੀਂ ਪਤਾ ਲੱਗਦਾ ਜਿਹਦੇ ਨਾਲ ਮਾੜਾ ਕਰਨ ਲੱਗ ਰਹੇ ਆ, ਪਰ ਪਰਮੇਸ਼ਰ ਤਾਂ 24 ਘੰਟੇ ਨਾਲ ਆ, ਸਭ ਕੁਝ ਦੇਖ ਰਿਹਾ। ਕੀ ਅਸੀਂ ਸੋਚ ਰਹੇ ਹਾਂ, ਕੀ ਅਸੀਂ ਕਰ ਰਹੇ ਹਾਂ, ਕਿਸੇ ਨਾਲ ਚੰਗਾ ਮਾੜਾ, ਉਹ 24 ਘੰਟੇ ਨਾਲ ਆ, ਸਭ ਕੁਝ ਦੇਖਦਾ ਵੀ ਹੈ ਤੇ ਸੁਣਦਾ ਵੀ ਆ। ਫਿਰ ਕਦੋਂ ਮਾੜਾ ਕਰ ਸਕਦੇ ਹਾਂ? ਨਾ ਹੀ ਕਰੀਏ ਕਦੇ, ਚੰਗਾ ਹੀ ਕਰੀਏ। ਹੋ ਵਾਹਿਗੁਰੂ ਜੀ, ਜੋ ਆਪਣਾ ਕੀਤਾ ਆਪੇ ਹੀ ਪਾਉਣਾ ਤੇ ਬਸ ਉਹਦਾ ਨਾਮ ਹੀ ਧਿਆਉਣਾ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਐਸੋ ਜਾਨ ਭਏ ਮਨ ਆਨੰਦ, ਆਨ ਨ ਬੀਓ ਕਰਤਾ। ਕਹੁ ਨਾਨਕ ਗੁਰ ਭਏ ਦਿਆਰਾ, ਹਰ ਰੰਗ ਨਾ ਕਬੂ ਲਹਿਤਾ। ਕਹਿੰਦੇ ਜਦੋਂ ਜੀਵ ਨੂੰ ਇਹ ਪਤਾ ਲੱਗ ਜਾਂਦਾ ਕਿ ਵੀ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਕੁਝ ਕਰਨ ਵਾਲਾ ਨਹੀਂ, ਕਹਿੰਦੇ ਇਹ ਸੋਚ ਕੇ ਮਨ ਆਨੰਦ ਨਾਲ ਭਰ ਜਾਂਦਾ ਕਿ ਪਰਮੇਸ਼ਰ ਜੋ ਕਰਦਾ ਭਲੀ ਕਰਦਾ ਤੇ ਉਹਦੇ ਤੋਂ ਬਿਨਾਂ ਹੋਰ ਕੋਈ ਕੁਝ ਕਰਦਾ ਨਹੀਂ। ਫਿਰ ਇਸ ਸੋਚ ਨਾਲ ਮਨ ਆਨੰਦ ਨਾਲ ਭਰ ਜਾਂਦਾ। ਨਾਨਕ ਜੀ ਕਹਿੰਦੇ ਨੇ ਜਦੋਂ ਗੁਰੂ ਦਿਆਲੂ ਹੋ ਗਏ ਕਿਸੇ ਜੀਵ ਤੇ, ਤਾਂ ਉਸ ਜੀਵ ਦਾ ਪਰਮੇਸ਼ਰ ਨਾਲ ਪਿਆ ਪ੍ਰੇਮ ਕਦੇ ਘਟਦਾ ਨੀਗਾ, ਉਹਦਾ ਪਰਮੇਸ਼ਰ ਦਾ ਪ੍ਰੇਮ ਰੰਗ ਕਦੇ ਲਹਿੰਦਾ ਨੀਗਾ। ਬਿਲਾਵਲ ਮਹੱਲਾ ਪੰਜਵਾਂ। ਨਿੰਦਕ ਐਸੇ ਹੀ ਝਰ ਪਰੀਐ, ਇਹ ਨਿਸ਼ਾਨੀ ਸੁਨੋ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਜੀਵ ਕਿਸੇ ਦੀ ਨਿੰਦਾ ਕਰਦੇ ਨੇ, ਉਹਨਾਂ ਦਾ ਆਤਮਿਕ ਜੀਵਨ ਇਸ ਤਰ੍ਹਾਂ ਡਿੱਗ ਜਾਂਦਾ ਜਿਵੇਂ ਕਹਿੰਦੇ ਕੱਲਰ ਦੀ ਕੰਧ ਹੁੰਦੀ ਆ। ਇਹ ਨਿਸ਼ਾਨੀ ਆ, ਕਹਿੰਦੇ ਕੱਲਰ ਦੀ ਕੰਧ ਰਹਿੰਦੀ ਨੀ ਗੀ ਤੇ ਉਹਨਾਂ ਦਾ ਆਤਮਿਕ ਜੀਵਨ ਵੀ ਫਿਰ ਨੀਵਾਂ ਹੋ ਜਾਂਦਾ ਜੋ ਕਿਸੇ ਦੀ ਨਿੰਦਾ ਕਰਦੇ ਨੇ। ਜੋ ਦੇਖੈ ਛਿਦਰ ਤੋ ਨਿੰਦਕ ਉਮਾਹੇ, ਭਲੋ ਦੇਖ ਦੁਖ ਭਰੀਐ। ਆਠ ਪਹਿਰ ਚਿਤਵੈ ਨਹੀਂ ਪਹੁੰਚੈ, ਬੁਰਾ ਚਿਤਵਤ ਚਿਤਵਤ ਮਰੀਐ। ਕਹਿੰਦੇ ਜਿਹੜੇ ਨਿੰਦਾ ਕਰਨ ਵਾਲੇ ਨੇ ਨਾ, ਜੇ ਕਿਸੇ ਦੇ ਵਿੱਚ ਔਗਣ ਦੇਖਦੇ ਨੇ, ਬੜਾ ਖੁਸ਼ ਹੁੰਦੇ ਨੇ ਕਿ ਵੀ ਹੁਣ ਨਿੰਦਾ ਕਰਨ ਨੂੰ ਮਿਲ ਗਈ। ਪਰ ਜੇ ਉਹਨਾਂ ਦਾ ਕੋਈ ਭਲਾ ਕੰਮ ਦੇਖਦੇ ਨੇ, ਭਲੇ ਗੁਣ ਦੇਖਦੇ ਨੇ, ਫਿਰ ਦੁਖੀ ਹੁੰਦੇ ਨੇ ਵੀ ਹੁਣ ਕਾਹਦੀ ਨਿੰਦਾ ਕਰੀਏ। ਕਹਿੰਦੇ ਅੱਠੇ ਪਹਿਰ ਉਹ ਨਿੰਦਾ ਬਾਰੇ ਵਿਉਂਤਾਂ ਬਣਾਉਂਦੇ ਨੇ। ਜੇ ਉਹ ਕਿਸੇ ਦਾ ਮਾੜਾ ਕਰ ਨਹੀਂ ਸਕਦੇ, ਪਰ ਮਾੜਾ ਸੋਚਣ ਦੇ ਕਰਕੇ ਉਹਨਾਂ ਨੂੰ ਆਤਮਿਕ ਮੌਤ ਆਉਂਦੀ ਆ, ਵਿਕਾਰਾਂ ਵਿੱਚ ਡੁੱਬਦੇ ਨੇ। ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ, ਹਰ ਜਨ ਸਿਉ ਬਾਦ ਉਠਰੀਐ। ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ, ਕਿਆ ਮਾਨਸ ਬਪੁਰੇ ਕਰੀਐ।
ਜਿਹੜੇ ਨਿੰਦਕ ਨੇ ਕਹਿੰਦੇ ਉਹਨਾਂ ਨੂੰ ਪਰਮੇਸ਼ਰ ਨੇ ਆਪ ਹੀ ਕੁਰਾਹੇ ਪਾਇਆ। ਆਤਮਿਕ ਮੌਤ ਉਹਨਾਂ ਨੂੰ ਘੇਰੀ ਰੱਖਦੀ ਆ। ਉਹ ਪਰਮੇਸ਼ਰ ਦੇ ਸੇਵਕਾਂ ਦੇ ਨਾਲ ਸਦਾ ਝਗੜਾ ਰੱਖਦੇ ਨੇ। ਪਰ ਨਾਨਕ ਜੀ ਕਹਿੰਦੇ ਨੇ ਕਿ ਜਿਹੜੇ ਪਰਮੇਸ਼ਰ ਦੇ ਸੇਵਕ ਨੇ ਉਹਨਾਂ ਦਾ ਮਨੁੱਖ ਕੀ ਵਿਗਾੜ ਸਕਦਾ, ਜਿਨ੍ਹਾਂ ਦਾ ਰਾਖਾ ਆਪ ਪਰਮੇਸ਼ਰ ਆ। ਕੋਈ ਮਨੁੱਖ ਪਰਮੇਸ਼ਰ ਦੇ ਸੇਵਕਾਂ ਵੱਲ ਮਾੜਾ ਤੱਕ ਵੀ ਨਹੀਂ ਸਕਦਾ, ਕਿਉਂਕਿ ਪਰਮੇਸ਼ਰ ਆਪਣੇ ਸੇਵਕਾਂ ਦੀ ਰਾਖੀ ਆਪ ਕਰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।